ਤਾਰੇ ਨਿਗਾ ਰੱਖੀ ਯਾਰ ਸੀ ਪਟਿਆਲੇ ਦੇ ਸੀਟ ਤੇ ਮੈਂ ਅੱਜ ਆਮ ਆਦਮੀ ਪਾਰਟੀ ਦੇ ਇੱਕ ਪ੍ਰਣਾ ਵਲੰਟੀਅਰ ਜਿਹਨੂੰ ਇਹ ਮੌਕਾ ਮਿਲਿਆ ਕਿ ਦੇਖੋ ਇਹ ਪਹਿਲਾ ਹੌਸ ਹੈ ਜੀ ਜਿਹਦੇ ਵਿੱਚ ਸਾਰੀ ਪਾਰਟੀਆਂ ਦੇ ਨੁਮਾਇੰਦੇ ਆ ਔਰ ਸਾਡੇ ਜਿਹੜੇ ਤਿੰਨੋਂ ਹੀ ਆ ਜਿਹੜੇ ਸਾਡੇ ਵਲੰਟੀਅਰ ਆ ਜਿਹੜੇ ਬੜੇ ਲੱਭੇ ਸੋਹਣੇ ਕੰਮ ਕਰ ਰਹੇ ਸੀ ਸਾਰੇ ਦਿਨ ਨੇ ਬਾਕੀ ਸਾਡੇ ਜਿੰਨੇ ਵੀ ਸਾਰੇ ਹੈਗੇ ਸਾਰੇ ਮੇਅਰ ਬਣਿਆ ਸਾਰਿਆਂ ਨੂੰ ਬਾਵਲ ਮਿਲੇਗੀ ਇਸ ਤਰ੍ਹਾਂ ਸਾਡੇ ਪਾਰਟੀ ਦਾ ਕਲਚਰ ਹੈ ਔਰ ਪਾਰਟੀ ਭਾਈ ਤੋਂ ਉੱਪਰ ਉਸ ਜਿਵੇਂ ਲੋਕਾਂ ਨੇ ਸਾਨੂੰ ਸਪੋਰਟ ਦਿੱਤਾ ਹੈ ਜੀ ਅਸੀਂ ਕੰਮ ਕਰਾਂਗੇ ਸਾਰੇ ਮਤਲਬ ਇਹ ਪਹਿਲੇ ਵੜੇ ਜਿਹੜੇ ਹੈਗੇ ਨਾ ਵੀ ਜਿਹੜਾ ਚਲਣ ਸੀਗਾ ਵੀ ਜਿਹੜੀ ਕਾਂਗਰਸਵਾਦੀ ਨੇ ਕਾਂਗਰਸੀਆਂ ਕਾਲੀਆਂ ਬਣਾਉਂਦੀਆਂ ਕਾਲੀਆਂ ਨੇ ਆਪੀਆਂ ਬਣਾਉਂਦੀਆਂ ਇਤੋਂ ਤੱਕ ਕਿ ਆਵਾਜ਼ੀ ਪਾਰਟੀਵਾਦੀ ਦਾ ਕਰਦੇ ਛੱਡ ਗਿਆ ਇਦਾਂ ਨਹੀਂ ਹੋਇਆ ਸਭ ਸਾਰਿਆਂ ਵਾਸਤੇ ਸਾਰੇ ਸ਼ਹਿਰ ਨੂੰ ਇੱਕ ਯੂਨਿਟ ਸਮਝ ਕੇ ਮੈਨੂੰ ਤੁਹਾਨੂੰ ਪਤਾ ਹੋਣਾ ਹੈ ਖੈਰ ਵੀ ਦੋਸ਼ਾਂ ਚ ਜੁਟਿਆ ਹੋਇਆ ਸੀ ਸ਼ਹਿਰ ਇੱਕ ਹੋ ਗਿਆ ਜੀ ਮੇਅਰ ਇੱਕ ਹੈ ਸੀਨੀਅਰ ਡਿਪਟੀ ਮੇਅਰ ਹੈ ਡਿਪਟੀ ਮੇਅਰ ਇੱਕ ਹੈ ਤੇ ਸਾਰੇ ਵਾਸਤੇ ਕੰਮ ਕਰਾਂਗੇ ਸੋਚੇ ਸ਼ਹਿਰ ਵਾਸਤੇ ਜਿਹੜੀਆਂ ਜਾਂ ਤੱਕ ਹੁੰਦਾ ਹੈ ਕਿ ਅਜੇ ਤੱਕ ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਆਜੀ ਵਧੀਆ ਪਾਣੀ ਦੇ ਆ ਕੇ ਸੀਵਰੇ ਫੂਟ ਫੋਟਾ ਰੋਲੇ ਤੁਹਾਡੇ ਕੈਮਰਾਸ ਹੈ ਗਿਆ ਜਿੰਦਿਆ ਵੀ ਬੁਨਾਦੀ ਸੂਰਤ ਬੜਾ ਸਾਰੀਆਂ ਦੇ ਆ ਗਿਆ ਡਾਕਟਰ ਸਾਹਿਬ ਸਭ ਤੋਂ ਵੱਡੀ ਕਰਪਸ਼ਨ ਆ ਪਟਿਆਲਾ ਦੇ ਜਿਹੜਾ ਨਜ਼ਰ ਲਿੰਗਾ ਉਹਦੀ ਬਿਲਡਿੰਗ ਬ੍ਰਾਂਚ ਦੀ ਹੈ ਕੱਲ ਇੱਕ ਬਿਲਡਿੰਗ ਬ੍ਰਾਂਚ ਦੇ ਅਧਿਕਾਰੀ ਫੜੇ ਵੀ ਗਏ ਨੇ ਔਰ ਇਸ ਕਰਪਸ਼ਨ ਨੂੰ ਕਿਵੇਂ ਦੂਰ ਕੀਤਾ ਜਾਏਗਾ ਕਿਉਂਕਿ ਪਟਿਆਲਾ ਸ਼ਹਿਰ ਤੋਂ ਇਲਾਵਾ ਬਾੜਲਾ ਜਿਹੜਾ ਸਰਹੰਦ ਰੋਡ ਵਾਲਾ ਏਰੀਆ ਜਾਂ ਹੋਰ ਏਰੀਆ ਜਿਹੜਾ ਨਗਰ ਤੋਂ ਅੰਦਰ ਆਂਦਾ ਉਹ ਤੇ ਦੋ ਦੋ ਮੰਜ਼ਿਲਾ ਤਿੰਨ ਤਿੰਨ ਮੰਜ਼ਲੀਆਂ ਹੀ ਮਾਰਦਾ ਪੈਣੀ ਹੈ ਤੁਹਾਡੀ ਗੱਲ ਸਹੀ ਹੈ ਜੀ ਦੇਖੋ ਜਿਹੜਾ ਲੋਕ ਰਾਜ ਆਇਆ ਇਹਦੇ ਵਿੱਚ ਜਿਹੜੇ ਚੁਣੇ ਹੋਏ ਨਮਾਇंदे ਹੁੰਦੇ ਆ ਨਾ ਜੀ ਉਹ ਲੋਕਾਂ ਨੂੰ ਜਵਾਬਦੇਹ ਹੁੰਦੇ ਆ ਔਰ ਜਿਹੜਾ ਪ੍ਰਸ਼ਾਸਨ ਹੁੰਦਾ ਜਿਹੜੇ ਜਿਹੜੇ ਅਹੁਦੇਦਾਰ ਹੁੰਦੇ ਆ ਅਫਸਰ ਸਾਹਿਬਾਨ ਹੁੰਦੇ ਆ ਕਲਰਕ ਹੁੰਦੇ ਆ ਉਹ ਚੁਣੇ ਹੋਏ ਪ੍ਰਤੀਨਿਧਾਂ ਨੂੰ ਮਸਲੇ ਹੁੰਦੇ ਆ ਪਹਿਲਾਂ ਉਹ ਮਲੇ ਹੋਏ ਸੀ ਹੁਣ ਜਿਹੜੇ ਤੁਹਾਡੇ ਜਦੋਂ ਤੁਸੀਂ ਦੇਖੋਗੇ ਸਾਫ ਸੁਥਰਾ ਪ੍ਰਸ਼ਾਸਨ ਦੇ ਬਾਹਰ ਕੋਈ ਕਰਾਪਸ਼ਨ ਬਿਲਕੁਲ ਖਤਮ ਕਰਾਂਗੇ ਜੀ ਕਰਾਪਸ਼ਨ ਲਈ ਜ਼ੀਰੋ ਟੋਲਰੈਂਸ ਆ ਮਾਰ ਸਰਕਾਰ ਦੀ ਪਰ ਐਟ ਦ ਸੇਮ ਟਾਈਮ ਕਿਸੇ ਬੰਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ ਜੀ ਫ੍ਰੀ ਐਂਡ ਫੇਅਰ ਇਨਕੁਆਇਰੀ ਸਾਰੀ ਕਰਾਂਗੇ ਸਾਰਾ ਕੁਝ ਕਰਾਵਾਂਗੇ ਉਹਨਾਂ ਦੀ ਵੀ ਤੱਲੀ ਕਰਾਵਾਂਗੇ ਲੇਕਿਨ ਕਰਾਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਊਗੀ ਇਹ ਮਾਨ ਸਰਕਾਰ ਦਾ ਸਰਦਾਰ ਭਗਵਾਨ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਹੈ ਬਹੁਤ اچھی ਦੇਵਾਰੀ ਮਿਲੀ ਆ ਕੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਇਮਾਨਦਾਰ ਤੇ ਸਤਕਾਰ ਦੇ ਯੋਗ ਅਰਣ ਦੇਵੀਤਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ ਮੈਂ ਧੰਨਵਾਦ ਕਰਦਾ ਸੰਦੀਪ ਪਾਟਕ ਸਰ ਦਾ ਮੈਂ ਧੰਨਵਾਦ ਕਰਦਾ ਪੰਜਾਬ ਦੇ ਮਾਨਯੋਗ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਮੂਥੀ ਲੀਡਰ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਪਟਿਆਲੇ ਸ਼ਹਿਰ ਦਾ ਡਿਪਟੀ ਮੇਅਰ ਬਣਾਇਆ ਮੈਂ ਛੋਟੇ ਚੈਨਲ ਜ਼ਰੀਏ ਆਵਾਮ ਨੂੰ ਦੱਸਣਾ ਚਾਹੁੰਦਾ ਕਿ ਜਗਦੀਪ ਜੱਗਾ ਗਰਾਊਂਡ ਨਾਲ ਜੁੜਿਆ ਹੁਣ ਅਸੀਂ ਰਲ ਕੇ ਕਿਉਂਕਿ ਪਟਿਆਲੇ ਨੂੰ ਮੇਅਰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਮਿਲ ਗਿਆ ਹੁਣ ਅਸੀਂ ਰਲ ਕੇ ਪੰਜਾਬ ਦੇ ਪਟਿਆਲੇ ਸ਼ਹਿਰ ਨੂੰ ਬਹੁਤ ਵਧੀਆ ਸ਼ਹਿਰ ਬਣਾਵਾਂਗੇ ਕਿ ਸ਼ਹਿਰ ਦਾ ਇਹ ਜਿਹੜਾ ਪਹਿਲਾ ਮਤਲਬ ਕਿ ਵਧੀਆ ਸ਼ਹਿਰ ਸੀਗਾ ਇਹ ਹੁਣ ਅੱਜ ਕੱਲ੍ਹ ਦੂਜੀਆਂ ਪਾਰਟੀਆਂ ਨੇ ਰੋਲਤਾ 2-3 ਸਾਲ ਹੋ ਗਏ ਸੀ ਸਰਕਾਰ ਬੜੀ ਨੂੰ ਹਲੇ ਪਟਿਆਲੇ ਨੂੰ ਮੇਅਰ ਨਹੀਂ ਸੀ ਮਿਲਿਆ ਹੁਣ ਮੇਅਰ ਮਿਲ ਗਿਆ ਹੁਣ ਹੋਰ ਜਿਹੜਾ ਜਿੰਨੀ ਬਾਡੀ ਆ ਜਿਹੜੀ ਕਾਰਪੋਰੇਸ਼ਨ ਦੀ ਬਣ ਗਈ ਹੁਣ ਅਸੀਂ ਰੜ ਕੇ ਪਟਿਆਲੇ ਦੇ ਹਰ ਬਾੜ ਦੇ ਜਿੱਥੋਂ ਸਾਡਾ ਆਮ ਆਦਮੀ ਪਾਰਟੀ ਦਾ ਭਾਵੇਂ ਕੌਂਸਲਰ ਵੀ ਨਹੀਂ ਦਿੱਤਿਆ ਹੋਇਆ ਉਨਡ ਉਸ ਵਾਰਡ ਨੂੰ ਵੀ ਅਸੀਂ ਜਿਹੜਾ ਰੰਗਲਾ ਸ਼ਹਿਰ ਬਣਾਵਾਂਗੇ ਮੈਂ ਵਿਸ਼ੇਸ਼ ਤੌਰ ਤੇ ਡਾਕਟਰ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਦਾ ਹਾਂ ਮਜੀਤਪਾਲ ਗੋਲੀ ਜੀ ਦਾ ਧੰਨਵਾਦ ਕਰਦਾ ਹਾਂ ਹਰਪ੍ਰੀਤ ਸਿੰਘ ਖਾਨ ਮੱਜਰਾ ਜੀ ਦਾ ਧੰਨਵਾਦ ਜਿੱਥੇ ਜਿਹੜਾ ਪਹਿਲੀ ਐਫਐਨਸੀ ਦੀ ਮੀਟਿੰਗ ਹੋਣੀ ਹੈ ਜਾਂ ਜਰਾਸ ਹੋਣੀ ਹੈ ਜਿਹੜੇ ਮੁੱਦੇ ਨੇ ਐਨਸੀ ਪਟਿਆਲਾ ਪੁਲ ਦਸਿਆਂ ਦਾ ਬਾਗਾਂ ਦਾ ਸ਼ਹਿਰ ਜਿੱਟਾ ਰੋੜਿਆਂ ਦਾ ਸ਼ਹਿਰ ਬਣਾਉਣਾ ਪਟਿਆਲੇ ਆਪਾਂ ਜਿਹੜੀ ਤੁਸੀਂ ਗੱਲ ਕਰਕੇ ਹਟਿਓ ਇਹ ਬਿਲਕੁਲ ਸੱਚ ਹੈ ਦੂਜੀਆਂ ਪਾਰਟੀਆਂ ਨੇ ਕੀ ਕਰਿਆ ਉਹ ਪਟਿਆਲੇ ਦੇ ਨਾਲ ਪੈਸਾ ਇਕੱਠਾ-ਕੱਠ ਕਰ ਕਰਕੇ ਉਹ ਚੰਡੀਗੜ੍ਹ ਕੋਲ ਮਹਿਲਾਂ ਤੇ ਲਾਇਆ ਜਗਦੀਪ ਜੱਗਾ ਵਾਦਾ ਕਰਦਾ ਹੈ ਜਿਹੜੇ ਪੁਰਾਣੇ ਇੱਥੇ ਦੇ ਮੰਤਰੀ ਸੀਗੇ ਹੈਲਥ ਮਿਨਿਸਟਰ ਉਹਨਾਂ ਦੇ ਸਾਰੇ ਮੈਲ ਦੀ ਜਾਂਚ ਕਰਾਵਾਂਗੇ ਸਾਰਾ ਪੈਸਾ ਕੱਢ ਕੇ ਪਟਿਆਲੇ ਚ ਲਾਵਾਂਗੇ ਜਿਹੜੇ ਜੁੜੇ ਹੋਏ ਸਨ ਪਾਉਣ ਮਲਐਨ ਦੀ ਗੱਲ ਕਰ ਲਈਏ ਪਾਉਣ ਬਾਕੀ ਲੋਕਾਂ ਨਾਲ ਉਹ ਫਾਇਦੇ ਚੁੱਕਦੇ ਦਿਖਾਈ ਦੇ ਸਨ ਗਲੀ ਗਲੀ ਨੁੱਕਰ ਨੁੱਕਰ ਤੇ ਬਿਲਡਿੰਗਾਂ ਦੀ ਗੱਲ ਕਰ ਲਈਏ ਹੋਰ ਹੁਣ ਲੱਗਦਾ ਵੀ ਉਸ ਥੀਨ ਨੂੰ ਨਵਾਂ ਰੂਪ ਦਿੱਤਾ ਜਾਏਗਾ ਜਾਂ ਉਸੇ ਤਰੀਕੇ ਨਾਲ ਹੀ ੱਤਕਾ ਚਲੇਗੀ ਨਹੀਂ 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 ਨਗਰ ਨਿਗਮ ਦੇ ਵਿੱਚ ਸਭ ਤੋਂ ਪਹਿਲਾਂ ਇਹ ਲੋਕ ਰਲ ਕੇ ਝਾੜੂ ਚਲਾਉਣਗੇ ਸਫਾਈ ਦਾ ਔਰ ਕ੍ਰਪਸ਼ਨ ਜਿਹੜੀ ਆ ਉਹਨੂੰ ਸਾਫ਼ ਕੀਤਾ ਜਾਊਗਾ ਜਿਹੜਾ ਕਿ ਇਸ ਪਾਰਟੀ ਦਾ ਵੱਡੋ ਸੁਡ ਇਹ ਉਹਨਾਂ ਕਰਪਟ ਲੋਕਾਂ ਦੇ ਉੱਤੇ ਚੱਲੂਗਾ ਜਿਨ੍ਹਾਂ ਨੇ ਲੋਕ ਕੁਝ ਲੋਕਾਂ ਦਾ ਜੀਣਾ ਹਰਾਮ ਦੇ ਰੌਣਕ ਦਿੱਤਾ ਆਇਆ ਉਹਨਾਂ ਸਿਗਾ ਔਰ ਮੈਨੂੰ ਇਹਨਾਂ ਤੋਂ ਪੂਰੀ ਉਮੀਦ ਆ ਸਾਰਿਆਂ ਤੋਂ ਕਿਉਂਕਿ ਇਹ ਧਰਤੀ ਦੇ ਨਾਲ ਜੁੜੇ ਹੋਏ ਨੇ ਪਟਿਆਲਾ ਮੇਰਾ ਆਪਣਾ ਸ਼ਹਿਰ ਵੀ ਆ ਜੀ ਇਹ ਦੇ ਕਰਕੇ ਮੈਨੂੰ ਧੋਰੀ ਖੁਸ਼ੀ ਆ ਔਰ ਜੀ ਪਹਿਲੀ ਖੁਸ਼ੀ ਹੋ ਇਸ ਗੱਲ ਦੀ ਆ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਸ਼ੁਰੂ ਤੋਂ ਜਰੋ ਵੀ ਤੁਸੀਂ ਕਵਰੇਜ ਕਰਦੇ ਰਹੇ ਹੋ ਕਿਹੜੀ ਜਗ੍ਹਾ ਜਿੱਥੇ ਇਹ ਲੋਕ ਖੜੇ ਨਹੀਂ ਸੀ ਹੁੰਦੇ ਉਹਨਾਂ ਲੋਕਾਂ ਨੂੰ ਇੰਨਾ ਉੱਚ ਅਹੁਦਿਆਂ ਦੇ ਉੱਤੇ ਅ ਸ਼੍ਰੀ ਹਸਬੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਸੁਨੀਪ ਪਾਟਕੁਰੀ ਅਤੇ ਨਾ ਅਮਨ ਰੋੜਾ ਜੀ ਜਿੱਦਾਂ ਦੀ ਡਿਊਟੀ ਲੱਗੀ ਸੀ ਉਹਨਾਂ ਸਭ ਨੇ ਇੰਨਾ ਅਹੁਦੇ ਦੇ ਉੱਤੇ ਬਿਠਾਇਆ ਔਰ ਤੁਹਾਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਉਹ ਲੋਕ ਨੇ ਜਿਹੜੇ ਪਟਿਆਲੇ ਦੀ ਹਰ ਗਲੀ ਨੂੰ ਜਾਣਦੇ ਨੇ ਪਟਿਆਲੇ ਦੀ ਹਰ ਗਲੀ ਦੀ ਸਮੱਸਿਆ ਨੂੰ ਸਮਝ ਦੇਣੀ ਤੇ ਪਟਿਆਲਾ ਜਿਹੜਾ ਕਿ ਸ਼ਾਹੀ ਸ਼ਹਿਰ ਮੰਨਿਆ ਜਾਂਦਾ ਸ਼ਾਹੀ ਇਸ ਕਰਕੇ ਨਹੀਂ ਕਿ ਉਹ ਰਾਜੇ ਕਰਕੇ ਆ ਬਲਕਿ ਇਥੋਂ ਦੇ ਜਿਹੜੇ ਲੋਕ ਨੇ ਉਹ ਸੁਭਾਅਤ ਨੂੰ ਸ਼ਾਹੀ ਲੇ ਤੇ ਉਹਨਾਂ ਦੀਆਂ ਜੋ ਵੀ ਭਾਵਨਾਵਾਂ ਨੇ ਉਹਨਾਂ ਨੂੰ ਅੱਗੇ ਲੈ ਕੇ ਜਾਣਗੇ ਔਰ ਪਟਿਆਲੇ ਨੂੰ ਪੰਜਾਬ ਦਾ ਹੀ ਨਹੀਂ ਬਲਕਿ ਮੁਲਕ ਦਾ ਇੱਕ ਬਿਹਤਰੀਨ ਸ਼ਹਿਰ ਹੁੰਦਾ ਬਸ ਉਹ ਕਿ ਸੋਨ ਸਰ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਕੈਡਰ ਕੈਡਰ ਜਿਹੜਾ ਨਰਾਜ਼ ਸੀਗਾ ਕੈਡਰ ਦੀ ਗੱਲ ਕੀਤੀ ਆ ਤਾਂ ਹੁਣ ਲੱਗਦਾ ਵੀ ਇਸ ਚੋਣ ਦੇ ਨਾਲ ਕੈਡਰ ਥੋੜਾ ਜਿਹਾ ਹੁਣ ਕੁਝ ਲਗਾਏ ਜਾਵੇ ਨਹੀਂ ਨਹੀਂ ਕੈਡਰ ਕੋਈ ਨਰਾਜ਼ ਨਹੀਂਗਾ ਕੈਡਰ ਨਹੀਂ ਚੋਣੇ ਨੇ ਐਨੇ ਜੇ ਜੇ ਬਹੁਮਤ ਲੈ ਕੇ ਦਿੱਤਾ ਤਾਂ ਕੈਡਰ ਨੇ ਲੈ ਕੇ ਦਿੱਤਾ ਅੱਜ ਤੁਸੀਂ ਜਿਹੜਨੇ ਪਾਰਟੀ ਦੇ ਵੋਲੰਟੀਅਰਸ ਨੇ ਉਹਨਾਂ ਦੇ ਚਿਹਰੇ ਦੇਖੋ ਸੋ ਉਹਨਾਂ ਦੇ ਵਿੱਚ ਇੱਕ ਨਵਾਂ ਜੋਸ਼ ਜਿਹੜਾ ਅੱਜ ਉੱਪਰ ਆ ਗਿਆ ਔਰ ਇਹ ਜੋਸ਼ 27 ਤੱਕ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ ਇਸੇ ਕਰਕੇ ਪਾਰਟੀ ਨੇ ਤਾਂ ਲੋਕਾਂ ਨੂੰ ਜਿਹੜੀ ਆ ਤੁੰਨੂ ਸਾਹਿਬ ਜਿਹੜੀ ਡਿਵੈਲਪਮੈਂਟ ਕਿਸ ਤਰ੍ਹਾਂ ਵੀ ਹੋਊਗੀ ਕਿਉਂਕਿ ਸਰਕਾਰ ਬਣੂਗੀ ਮੇਅਰ ਮਿਲ ਗਿਆ ਐਮਸੀ ਐਂਡ ਐਸਓ ਚੁਕਲੀਆ ਲੱਗਦਾ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਣਗੇ ਜਿਵੇਂ ਹਰ ਹਾਲਤ ਚ ਹੋਣਗੇ ਜਿੋ ਜੋ ਇਹ ਕਹੀ ਜਾਣ ਕੇ ਉੱਪਰ ਸਰਕਾਰ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ ਡਿਵੈਲਪਮੈਂਟ ਜਿਹੜੀ ਹੋਊਗੀ ਹਰ ਪੱਖੋਂ ਹੋਊਗੀ ਹਰ ਮਾਮਲੇ ਦੇ ਦਿੱਤੇ ਹੋਊਗੀ ਹਰ ਗਲੀ ਦੇ ਵਿੱਚ ਜਿਹੜੀ ਹੋਊਗੀ ਹਰ ਉਸ ਵਾਰਡ ਦੇ ਵਿੱਚ ਵੀ ਹੋਊਗੀ ਜੇਕਰ ਵਿਰੋਧੀ ਧਿਰਾਂ ਦੇ ਵਿੱਚ ਜਿੱਤੇ ਤੁੰਨੂ ਸਾਹਿਬ ਲਫਾਫਾ ਕਲਚਰ ਲ ਨੇ ਕੋਈ ਲਪਾਫਾ ਕਲਚਰ ਨਹੀਂ ਗਾ ਜੀ ਇਹ ਕੋਈ ਲਪਾਫਾ ਕਲਚਰ ਨਹੀਂ ਹੈ ਇਸ ਤਰ੍ਹਾਂ ਹੈ ਕਿ ਜਿਹੜੀ ਰਿਸਪੌਂਸਿਬਿਲਟੀ ਹੁੰਦੀ ਆ ਜਿਹੜਾ ਸਿਸਟਮ ਹੈ ਉਹ ਸਿਸਟਮ ਦੇ ਹਿਸਾਬ ਦੇ ਨਾਲ ਹੀ ਚੱਲਦਾ ਜੇ ਜਿਵੇਂ ਅਮਨ अरोड़ा ਜੀ ਜਬਰਿੰਦਰ ਗੋਇਲ ਜੀ ਜਿਹੜੇ ਆਏ ਉਹਨਾਂ ਦੀ ਡਿਊਟੀ ਪਾਰਟੀ ਨੇ ਲਈ ਕਿਉਂਕਿ ਕਿਸੇ ਚੀਜ਼ ਨੂੰ ਵੀ ਕੰਡਕਟ ਕਰਨਾ ਹੁੰਦਾ ਔਰ ਇਹੀ ਕੋਈ ਵੀ ਜਿਹੜੀ ਪਾਰਟੀ ਆ ਉਹ ਸਿਸਟਮ ਦੇ ਨਾਲ ਚੱਲਦੀ ਆ ਉਸ ਸਿਸਟਮ ਦੇ ਤਹਿਤ ਇਹ ਲੋਕ ਜਿਹੜੇ ਉਹ ਚੁਣੇ ਗਏ ਆ ਨਹੀਂ ਤਾਂ ਅਟਕਲਾ ਲਾਉਣ ਨੂੰ ਤਾਂ ਬਹੁਤ ਦਿਨਾਂ ਤੋਂ ਬਹੁਤ ਸਾਰੇ ਲੋਕ ਲਾਰੇ ਸੀ ਐਮ ਸੀ